ਉਹਦਾ ਆਪਣਾ ਬਣਾਇਆ ਹੋਇਆ ਅੰਗਰਖਾ। ਉਹ ਕਹਿ ਸਕਦਾ ਸੀ, ਪ੍ਰਭੂ ਯਹੋਵਾ, ਤੂੰ ਮੈਨੂੰ ਲੱਭ ਰਿਹਾ ਆ, ਬੇਸ਼ੱਕ ਤੇਰਾ ਆਤਮਾ ਮੇਰੇ ਤੋਂ ਜਾਂਦਾ ਰਿਹਾ, ਪਰ ਮੈਂ ਅਜੇ ਵੀ ਨੰਗਾ ਨਹੀਂ ਹਾਂ। ਆ ਵੇਖ, ਮੈਂ ਢੱਕ ਲਿਆ ਆ। ਆਮੀਨ। ਆ ਵੇਖ, ਮੈਂ ਉਹਦੇ ਲਈ ਤਾੜੀਆਂ। ਜਦ ਖੁਦਾ ਦੇ ਸਾਹਮਣੇ ਆਇਆ ਤਾਂ ਉਹਨੇ ਆਪਣੀ ਗਲਤੀ ਮੰਨੀ ਤਾਂ ਆਖਿਆ, ਮੈਂ ਕੀ ਆ ਭਲਾ? ਤਾੜੀਆਂ ਮਾਰੋ। ਆਂਹਦਾ ਮੈਂ ਨੰਗਾ ਆ। ਕੀ ਅੱਜ ਕੋਈ ਆਦਮ ਹੈ? ਕੀ ਅੱਜ ਕੋਈ ਆਦਮ ਹੈ ਜਿਹੜਾ ਆਪਣੀ ਗਲਤੀ ਇੱਥੇ ਖੁਦਾ ਦੇ ਸਾਹਮਣੇ ਮੰਨੇ?
ਆਮੀਨ, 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 ਹਾਲੇਲੂਇਆ।
ਉਹਦੇ ਲਈ ਤਾੜੀਆਂ ਵਜਾਈਆਂ ਜਾਣ। ਜਿਹੜਾ ਮੰਨੇਗਾ ਫਿਰ ਵਜਾਵਾਂਗੇ ਨਾ।
ਆਮੀਨ, ਸੱਚ ਹੈ।
ਹਾਲੇਲੂਇਆ।
ਹਾਲੇਲੂਇਆ।
ਉਹ ਆਦਮੀ ਲਈ, ਆਦਮ ਲਈ ਉਹ ਜਦ ਸਾਹਮਣੇ ਆਇਆ ਖੁਦਾ ਦੇ, ਲਪੇਟੇ ਸੀ ਪੱਤੇ ਉਹਨੇ, ਨੰਗਾ ਤੇ ਨਹੀਂ ਸੀ ਹੈਗਾ, ਪੱਤਿਆਂ ਨਾਲ ਢੱਕਿਆ ਸੀ, ਪਰ ਖੁਦਾ ਦੇ ਸਾਹਮਣੇ ਉਹਦਾ ਆਪਣਾ ਬਣਾਇਆ ਹੋਇਆ ਤਲੀਮ ਸਿੱਖਿਆ ਦਾ ਪਰਦਾ ਕਾਮਯਾਬ ਨਹੀਂ ਹੋਣਾ। ਆਮੀਨ।
ਆਮੀਨ।
ਅੱਜ ਮੇਰੀਆਂ ਕਿੰਨੀਆਂ ਭੈਣਾਂ, ਅੱਜ ਮੇਰੇ ਕਿੰਨੇ ਭਰਾ, ਮੈਂ ਸਭ ਨੂੰ ਇਕੱਠਾ ਮਿਲਾ ਕੇ ਕਹਿ ਰਿਹਾ, ਹੇ ਆਦਮਾ, ਭਾਈ ਫਿਲਿਪ ਸੁਣੋ ਧਿਆਨ ਨਾਲ, ਹੇ ਆਦਮਾ, ਕੀ ਤੂੰ ਵੀ ਖੁਦਾ ਦੇ ਸਾਹਮਣੇ ਆਇਆ ਆ? ਇਹ ਵਚਨ ਖੁਦਾ ਆ। ਕਿੰਨੇ ਵਿਸ਼ਵਾਸ ਕਰਦੇ ਵਚਨ ਖੁਦਾ ਆ? ਔਰ ਤੂੰ ਵਚਨ ਖੁਦਾ ਆ। ਹੁਣ ਮੇਰੇ ਭੈਣ ਤੇ ਭਰਾਵੋ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਾ ਸੀ, ਹੋ ਸਕਦਾ ਸਾਢੇ ਛੇ ਗੱਲ ਚੱਲੇ, ਹੋ ਸਕਦਾ ਪੌਣੇ ਸੱਤ ਗੱਲ ਚੱਲੇ, ਹੁਣ ਪੌਣੇ ਸੱਤ ਹੋ ਚੱਲੇ ਆ। ਕਿੰਨੇ ਆਮੀਨ ਕਹਿ ਰਹੇ ਹੋ? ਪਰ ਕਿੰਨੇ ਆ ਜਿੰਨਾ ਸਾਰਾ ਸਮਾਂ ਲੰਘਾਇਆ ਔਰ ਸਵਾ ਕੁ ਛੇ ਵਜੇ ਆਪਣਾ ਮੂੰਹ ਲੈ ਕੇ, ਆਪਣੇ ਪੈਰ ਲੈ ਕੇ, ਮਾਫ ਕਰਨਾ ਉਹਨਾਂ ਲਈ ਜਿੰਨਾ ਪ੍ਰਭੂ ਭੋਜ ਲੈਣਾ, ਦੂਜਿਆਂ ਲਈ ਨਹੀਂ, ਆਣ ਕੇ ਚੌਂਕੜਾ ਮਾਰਦੇ ਆ। ਹੈਲੋ, ਹੇ ਆਦਮਾ, ਉਹ ਆਦਮ ਨੇ ਤਾਂ ਵੇਖਿਆ ਮੈਂ ਢੱਕਿਆ ਨਹੀਂ ਆ। ਕੀ ਤੂੰ ਮੰਨਦਾ? ਆਪਣੀ ਗਲਤੀ ਮੰਨਦਾ? ਹਾਲੇਲੂਇਆ। ਹੇ ਆਦਮਾ, ਜੇ ਤੂੰ ਐਤਵਾਰ ਜਿੱਦਣ ਪ੍ਰਭੂ ਭੋਜ ਆ, ਜੇ ਤੈਨੂੰ ਘਰ 'ਚ ਕੋਈ ਕੰਮ ਨਹੀਂ ਆ, ਉਦਾਂ ਤੂੰ ਵਾਂਢੇ ਜਾਵੇਂ, ਉਦਾਂ ਤੂੰ ਬਾਜ਼ਾਰ ਸ਼ਾਪਿੰਗ ਕਰ ਜਾਵੇਂ, ਹੇ ਆਦਮਾ, ਕੀ ਤੂੰ ਵਚਨ ਦੇ ਸਾਹਮਣੇ ਆਪਣੀ ਗਲਤੀ, ਆਪਣੇ ਇਕਰਾਰ ਮੰਨਦਾ ਆ ਕਿ ਤੂੰ ਗਲਤ ਕੀਤਾ ਆ?
ਆਮੀਨ।
ਕਿੰਨੇ ਵਿਸ਼ਵਾਸ ਕਰਦੇ ਆ?
ਹਾਲੇਲੂਇਆ।
ਉਹ ਆਦਮ ਲਈ ਤਾੜੀਆਂ। ਇੱਥੇ ਵੀ ਕੋਈ ਆਦਮ ਹੈ?
ਆਮੀਨ।
ਇੱਥੇ ਵੀ ਹੈ ਕੋਈ ਆਦਮ?
ਆਮੀਨ।
ਇਹਦਾ ਮਤਲਬ ਅਸੀਂ ਵਚਨ ਤੋਂ ਵੱਧ ਕੇ ਕਹਿ ਸਕਦੇ ਹਾਂ ਕਿ ਵਚਨ ਨੇ ਮੇਰੇ ਤੇ ਅਸਰ ਕੀਤਾ,
ਹਾਲੇਲੂਇਆ।
ਖੁਦਾ ਨੇ ਮੇਰੇ ਤੇ ਅਸਰ ਕੀਤਾ।
ਆਮੀਨ।
ਕਿੰਨੇ ਸਮਝ ਰਹੇ ਹੋ?
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇੱਥੇ ਤਾਂ ਡਾਕਟਰ ਕੋਲ ਵੀਹ ਰੁਪਏ ਦੀ ਖੁਰਾਕ ਲਿਆ ਕੇ ਪੰਦਰਾਂ ਕੁ ਮਿੰਟਾਂ ਤੱਕ ਬੀਬੀਆਂ ਜਾਂ ਭਾਈ ਆਪਣੀ ਪਤਨੀ ਨੂੰ ਕਹਿੰਦੇ, ਪਿਆਰੀਏ, ਉਹਨੂੰ ਥੋੜਾ ਜਿਹਾ ਫਰਕ ਲੱਗਦਾ। ਭੈਣ ਕਹਿ ਸਕਦੀ ਆ, ਬਾਊ ਜੀ, ਥੋੜਾ ਜਿਹਾ ਮਹਿਸੂਸ ਆ, ਫਰਕ ਆ। ਵੀਹ ਰੁਪਈਆਂ ਦੀ ਖੁਰਾਕ ਲਿਆ ਕੇ ਫਰਕ ਨਜ਼ਰ ਆ ਜਾਂਦਾ। ਇਹ ਖੁਦਾ, ਇਹ ਵਚਨ ਜਿਹਦਾ ਕੋਈ ਮੁੱਲ ਹੀ ਨਹੀਂ ਦੇ ਸਕਦਾ, ਜਿਹਦੇ ਲਹੂ ਦਾ ਕੋਈ ਮੁੱਲ ਨਹੀਂ ਦੇ ਸਕਦਾ, ਇਹਦਾ ਅਸਰ ਕਿਸੇ ਨੂੰ ਨਹੀਂ ਹੋ ਰਿਹਾ, ਇਹਦੇ ਇਹਦਾ ਥੋੜਾ ਕਿਸੇ ਤੇ ਨਹੀਂ ਚੱਲ ਰਿਹਾ। ਮੇਰੀ ਭੈਣ, ਮੇਰੇ ਭਾਈ, ਅੱਜ ਆਦਮ ਵਰਗੇ ਲੋਕ ਚਾਹੀਦੇ ਆ ਜਿਹੜੇ ਖੁਦਾ ਨੂੰ ਕਹਿ ਸਕਣ, ਮੈਂ ਨੰਗਾ ਆ, ਮੇਰੀ ਇਹ ਗਲਤੀ ਆ, ਮੈਂ ਐਤਵਾਰ ਸਮੇਂ ਨਾਲ ਨਹੀਂ ਆਉਂਦਾ, ਮੈਂ ਮੀਟਿੰਗਾਂ ਅਟੈਂਡ ਨਹੀਂ ਕਰਦਾ, ਮੈਂ ਰੋਜ਼ੇ ਨਹੀਂ ਰੱਖ ਪਾਉਂਦਾ, ਮੈਂ ਨਾਈਟ ਦੀ ਪ੍ਰੇਅਰ ਤੋਂ ਭੱਜਦਾ ਆ।
ਆਮੀਨ। ਸੱਚ।
ਕਿੰਨੇ ਆਮੀਨ ਕਹਿ ਸਕਦੇ ਆ? ਆਪਣਾ ਬਣਾਇਆ ਮਰਜ਼ੀ ਦਾ ਅੰਗ ਰਖਾ ਨਹੀਂ ਚੱਲਣਾ, ਖੁਦਾ ਦੇ ਸਾਹਮਣੇ ਫੜੇ ਜਾਓਗੇ।
ਸੱਚ। ਹਾਲੇਲੂਇਆ।
ਮੈਂ ਇਸ ਲਈ ਤੁਹਾਨੂੰ ਅੱਜ ਵੀ ਕਹਿ ਰਿਹਾ ਆ, ਬਚੋ, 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 ਜਿੰਨਾ ਬਚਿਆ ਜਾਂਦਾ, ਨਹੀਂ ਤਾਂ ਫੜੇ ਜਾਓਗੇ,
ਆਮੀਨ।
ਫੜੇ ਜਾਓਗੇ। ਮੁੜ ਇਹ ਨਾ ਕਹਿਣਾ ਕਿ ਸਾਡੇ ਪਾਦਰੀ ਨੇ ਸਾਨੂੰ ਦੱਸਿਆ ਹੀ ਨਹੀਂ ਸੀ।
ਸੱਚ।
ਸਭ ਫੜੇ ਜਾਣਗੇ ਜਿਹੜਾ ਆਪਣੀ ਮਰਜ਼ੀ ਦੇ ਨਾਲ ਚੱਲਣ ਦੀ ਕੋਸ਼ਿਸ਼।
ਕਰਦਾ ਵਾ।
ਆਦਮ ਨੇ ਪਾਪ ਕੀਤਾ, ਹਵਾ ਨੇ ਪਾਪ ਕੀਤਾ ਔਰ ਉਹਨਾਂ ਨੂੰ ਮਹਿਸੂਸ ਹੋਇਆ ਅਸੀਂ ਨੰਗੇ ਆ। ਔਰ ਮੁੜ ਕੇ ਉਸ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਆਪਣੇ ਆ ਕੀ ਕਹਿਣਾ ਚਾਹੀਦਾ, ਧਰਮ ਬਣਾ ਲਿਆ ਆਪਣਾ ਮਰਜ਼ੀ ਦਾ। ਉਹ ਫੰਗੂੜੀ ਦੇ ਪੱਤੇ ਨੇ ਆਪਣੇ ਆਪ ਨੂੰ ਢੱਕ ਲਿਆ। ਅੱਜ ਇਹ ਫੰਗੂੜੀ ਦੇ ਪੱਤੇ ਤੁਹਾਨੂੰ ਸਾਰੀਆਂ ਥਾਵਾਂ 'ਤੇ ਨਜ਼ਰ ਆ ਰਹੇ ਆ। ਹਾਲੇਲੂਇਆ। ਢੱਕਣਾ ਕਾਹਦੇ ਨਾਲ ਆ? ਪਵਿੱਤਰ ਆਤਮਾ ਦੇ ਨਾਲ। ਵੈਸੇ ਮੈਂ ਜੋ ਪੰਜਾਬੀ ਬੋਲ ਰਿਹਾ ਸਭ ਦੇ ਨਾਲ, ਤੁਹਾਡੇ ਵਾਲੀ ਪਾਸੇ ਚੱਲ ਰਹੀ ਹੈ। ਔਰ ਕੋਈ ਭਰਾ, ਕੋਈ ਭੈਣ ਐਸਾ ਹੋਊਗਾ ਜਮਾਤ ਦੇ ਅੰਦਰ ਜਿਹੜਾ ਤੁਰੰਤ ਉੱਠੇ ਤੇ ਜਿੱਦਾਂ ਆਦਮ ਨੇ ਆਖਿਆ, ਪ੍ਰਭੂ, ਮੈਂ ਨੰਗਾ ਆ,
ਸੱਚ।
ਹਾਲੇਲੂਇਆ।
ਹਾਲੇਲੂਇਆ।
ਤਾਂ ਅੱਗੋਂ ਪ੍ਰਭੂ ਨੇ ਆਖਿਆ, ਤੈਨੂੰ ਕਿੰਨੇ ਦੱਸਿਆ ਤੂੰ ਨੰਗਾ ਆ? ਇੱਥੋਂ ਵੀ ਪਾਦਰੀ ਬੋਲੇ, ਪਾਦਰੀ ਚੋਂ ਖੁਦਾ ਬੋਲੇ, ਏ ਭਾਈ ਤੈਨੂੰ ਕਿੰਨੇ ਦੱਸਿਆ ਤੂੰ ਨੰਗਾ ਆ? ਉਹ ਭਾਈ ਆਖੇ, ਮੈਨੂੰ ਕਿਸੇ ਨੇ ਨਹੀਂ, ਮੈਨੂੰ ਖੁਦਾ ਦੇ ਵਚਨ ਨੇ ਦੱਸਿਆ ਆ, ਮੈਨੂੰ ਵਚਨ ਨੇ ਦੱਸਿਆ ਆ, ਮੈਨੂੰ ਵਚਨ ਨੇ ਦੱਸਿਆ ਆ, ਮੈਨੂੰ ਵਚਨ ਨੇ ਦੱਸਿਆ ਆ ਤੂੰ ਨੰਗਾ ਆ।
ਹਾਲੇਲੂਇਆ।
ਕਿੰਨੇ ਆਮੀਨ ਕਹਿ ਸਕਦੇ ਹੋ?
ਆਮੀਨ।
ਹਰੇਕ ਭਾਈ ਆਖੇ, ਮੈਨੂੰ ਕਿਸੇ ਨੇ ਨਹੀਂ, ਮੈਨੂੰ ਖੁਦਾ ਦੇ ਵਚਨ ਨੇ ਦੱਸਿਆ ਕਿ ਤੂੰ ਨੰਗਾ ਹੈ।
ਨੰਗਾ ਵਾ। ਸੱਚ।
ਹੈ ਕੋਈ ਐਸੀ ਭੈਣ?
ਹਾਂ।
ਹੈ ਕੋਈ ਐਸਾ ਭਾਈ?
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜਿਹੜਾ ਸਮੇਂ ਨਾਲ ਚਰਚ ਨਹੀਂ ਆਉਂਦਾ, ਉਹ ਖੜਾ ਹੋ ਕੇ ਇਹ ਗੱਲ ਕਹਿਣ ਵਾਲਾ ਹੈ, ਆਦਮ,
ਆਮੀਨ। ਆਮੀਨ।
ਮੈਨੂੰ ਖੁਦਾ ਦੇ ਵਚਨ ਨੇ ਦੱਸਿਆ ਮੈਨੂੰ ਸਮੇਂ ਨਾਲ ਆਉਣਾ ਚਾਹੀਦਾ ਹੈ।
ਆਮੀਨ।
ਮੈਨੂੰ ਖੁਦਾ ਦੇ ਵਚਨ ਨੇ ਦੱਸਿਆ ਆ ਤੈਨੂੰ ਫਾਸਟਿੰਗ ਪ੍ਰੇਅਰ ਰੋਜ਼ੇ ਰੱਖਣੇ ਚਾਹੀਦੇ ਆ।
ਹਾਲੇਲੂਇਆ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਹੈ ਕੋਈ ਐਸਾ ਜਿਹੜਾ ਕਹਿ ਸਕੇ ਮੈਂ ਆਪਣੀ ਮਰਜ਼ੀ ਦਾ ਵਸਤਰ ਪਾਇਆ ਹੋਇਆ ਆ, ਖੁਦਾ ਦੀ ਮਰਜ਼ੀ ਦਾ ਵਸਤਰ ਪਾਇਆ ਹੋਇਆ ਨਹੀਂ ਆ?
ਆਮੀਨ।
ਹੈ ਕੋਈ ਐਸਾ ਆਦਮੀ?
ਆਮੀਨ। ਆਮੀਨ।
ਹਾਲੇਲੂਇਆ। ਹੇ ਆਦਮ, ਹੈ ਕੋਈ ਐਸਾ ਆਦਮ?
ਹਾਲੇਲੂਇਆ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜਿਹੜੀ ਇਹ ਵਚਨ ਦੀ ਅੱਗ ਆ ਨਾ, ਇਹ ਸੁਨਿਆਰੇ ਦੀ ਅੱਗ ਨਾਲੋਂ ਕਿਤੇ ਜ਼ਬਰਦਸਤ ਹੈ।
ਆਮੀਨ।
ਉਹ ਤਾਂ ਕੁਛ ਵੀ ਨਹੀਂ।
ਹਾਲੇਲੂਇਆ।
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 ਸੁਨਿਆਰੇ ਦੀ ਅੱਗ ਤਾਂ ਕੁਛ ਨਹੀਂ, ਵਚਨ ਦੀ ਅੱਗ ਉਹਦੇ ਨਾਲੋਂ ਕਿਤੇ ਜ਼ਬਰਦਸਤ ਹੈ।
ਹਾਲੇਲੂਇਆ। ਆਮੀਨ। ਆਮੀਨ।
ਸੁਨਿਆਰੇ ਦੀ ਅੱਗ ਸੋਨੇ ਦੇ ਵਿੱਚੋਂ ਮੈਲ ਕੱਢਦੀ ਆ, ਇਹ ਪਵਿੱਤਰ ਆਤਮਾ ਦੀ ਅੱਗ ਵੀ ਮੈਲ ਕੱਢਦੀ ਆ।
ਸੱਚ। ਹਾਲੇਲੂਇਆ।
ਜਦ ਕੋਈ ਭੈਣ, ਜਦ ਕੋਈ ਭਾਈ ਚਿਹਰੇ ਤੇ ਕੁਛ ਲੱਗਾ ਹੋਵੇ ਔਰ ਦੱਸਣ ਵਾਲਾ ਉਹਨੂੰ ਕੋਈ ਵੀ ਨਹੀਂ ਆ, ਮੰਨਿਓ, ਦੱਸਣ ਵਾਲਾ ਉਹਨੂੰ ਕੋਈ ਵੀ ਨਹੀਂ ਆ, ਉਹ ਏਦਾਂ ਤੁਰਿਆ ਫਿਰਿਆ ਆ, ਏਦਾਂ ਤੁਰਿਆ ਫਿਰਿਆ ਆ ਆਪਣੇ ਘਰ ਵਿੱਚ, ਉਹਦੇ ਚਿਹਰੇ ਤੇ ਕੁਛ ਲੱਗਾ ਆ, ਚਾਹੇ ਉਹ ਬੀਬੀ ਆ ਚਾਹੇ ਉਹ ਭਾਈ ਆ, ਔਰ ਚੱਲਦਾ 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 ਔਰ ਮੇਰੇ ਭੈਣ ਤੇ ਭਰਾਵੋ ਸੀਸੇ ਦੇ ਅੱਗੇ ਆ
ਜਾਂਦਾ ਵਾ।
ਹੋ ਹਾਂ, ਇਹ ਤਾਂ ਕਦੇ ਚੱਲਦਾ, ਸਵੇਰ ਦਾ ਆਟਾ ਗੁੰਨਿਆ ਸੀ, ਉਦੋਂ ਦਾ ਹੀ ਇੱਥੇ ਲੱਗਾ ਸੀ ਭੈਣਾ, ਮੈਂ ਤਾਂ ਮੂੰਹ ਉਦੋਂ ਪੂੰਝ ਲਿਆ ਇਦਾਂ ਹੀ। ਕਿੰਨੇ ਦੱਸਿਆ?
ਸ਼ੀਸ਼ੇ ਨੇ।
ਬੋਲੋ, ਕਿੰਨੇ ਦੱਸਿਆ?
ਸ਼ੀਸ਼ੇ ਨੇ।
ਆ ਸਾਰੀਆਂ ਗੱਲਾਂ ਜੋ ਕੁਛ ਅਸੀਂ ਕਰ ਰਹੇ ਹਾਂ, ਕਿੰਨੇ ਦੱਸਿਆ?
ਵਚਨ।
ਇਹ ਵਚਨ ਦੇ ਸੀਸੇ ਨੇ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਮੇਰੇ ਭਾਈ, ਮੇਰੀ ਭੈਣ, ਐਤਵਾਰ ਛੁੱਟੀ ਕਰਕੇ ਰਿਸ਼ਤੇਦਾਰਾਂ ਕੋਲ ਵਾਂਢੇ ਚਲੇ ਜਾਣਾ, ਮੇਰੇ ਭਰਾ, ਮੇਰੀ ਭੈਣ, ਇਹ ਸਭ ਕੁਛ ਜਿਹੜਾ ਆ ਇਹ ਪਾਪ ਆ, ਇਹ ਗਲਤੀ ਆ, ਇਹ ਗੁਨਾਹ ਆ। ਕਿੰਨੇ ਦੱਸਿਆ?
ਵਚਨ।
ਵਚਨ, ਵਚਨ ਦੇ ਸੀਸੇ ਨੇ।
ਸੱਚ।
ਕਿੰਨੇ ਵਿਸ਼ਵਾਸ ਕਰਦੇ?
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਆਦਮ ਲਈ ਤਾੜੀਆਂ ਬਣਦੀਆਂ ਬਈ। ਤੁਰੰਤ ਨਿਕਲਿਆ, ਆਂਦਾ ਪ੍ਰਭੂ ਮੈਂ ਨੰਗਾ ਆ, ਮੈਂ ਕਦੋਂ ਦਾ ਕਹਿ ਰਿਹਾ ਪ੍ਰਭੂ ਤੇਰਾ ਆਤਮਾ ਮੇਰੇ ਜਮਾਤ ਦੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ ਝੰਜੋੜੇ, ਪ੍ਰਭੂ ਉਹਨਾਂ ਨੂੰ ਦੱਸੇ
ਨੰਗਾ। ਆਮੇਨ। ਆਮੇਨ।
ਮੈਂ ਇੱਥੇ ਨੰਗਾ ਆ, ਮੈਂ ਇਸ ਗੱਲ 'ਚ ਨੰਗਾ ਆ, ਮੈਂ ਇਸ ਗੱਲ 'ਚ ਗਲਤੀ ਕੀਤੀ ਆ, ਮੈਂ ਇਸ ਗੱਲ 'ਚ ਗਲਤੀ ਕੀਤੀ ਆ।
ਹਾਲੇਲੂਇਆ।
ਕਿੰਨੇ ਆਮੀਨ ਕਹਿ ਸਕਦੇ?
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਪਰ ਅਸੀਂ ਇਹਦਾ ਮਤਲਬ ਆਦਮ ਨਾਲੋਂ ਵੀ ਵੱਧ ਕੇ ਢੀਠ ਵਾਂ। ਆਦਮ ਢੀਠ ਨਹੀਂ ਸੀ। ਆਦਮ ਨੇ ਤਾਂ ਤੁਰੰਤ ਸਾਹਮਣੇ ਆਣ ਕੇ ਦੱਸ ਦਿੱਤਾ। ਅਸੀਂ ਕਿਹਦੇ ਸਾਹਮਣੇ ਇੱਥੇ, ਕਿਹਦੇ ਸਾਹਮਣੇ ਆ?
ਖੁਦਾ ਦੇ।
ਆ ਕੀ ਆ? ਕ੍ਰਾਸ। ਕਿਹਦੇ ਸਾਹਮਣੇ ਅਸੀਂ ਆ? ਬਾਈਬਲ ਕੀ ਆ? ਖੁਦਾ, ਖੁਦਾ ਦਾ ਵਚਨ ਖੁਦਾ ਆ। ਕਿਹਦੇ ਸਾਹਮਣੇ ਆ? ਪਾਦਰੀ ਕੀ ਬੋਲ ਰਿਹਾ ਆ? ਵਚਨ। ਆਮੀਨ।
ਆਮੇਨ।
ਇਹਦਾ ਮਤਲਬ ਅਸੀਂ ਆਪਣੀ ਸਮਝ ਦੇ ਅੰਗ ਰੱਖੇ ਬਣੇ ਹੋਏ ਆ, ਆਪਣੀ ਸਮਝ ਦੇ ਅੰਗ ਰੱਖੇ, ਪਰ ਅਸੀਂ ਆਪਣੀ ਸਮਝ ਤੋਂ ਹਟਣਾ ਨਹੀਂ ਚਾਹੁੰਦੇ। ਇਹ ਚਾਹੁੰਦੇ ਨਹੀਂ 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 ਨਹੀਂ, ਜ਼ਰੂਰੀ ਆ ਆਪਣੀ ਸਮਝ ਵੀ ਚੱਲਣਾ, ਖੁਦਾ ਦੀ ਸਾਰੀ ਸਮਝ ਥੋੜਾ ਚੱਲਿਆ ਜਾਂਦਾ। ਨਾ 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 ਨਾ, ਪਾਸਟਰ ਦਾ ਤਾਂ ਉਹਦਾ ਦਿਮਾਗ ਘੁੰਮਿਆ ਵਾ, ਆਪਣੀ ਮਰਜ਼ੀ ਵਿੱਚ ਵਿੱਚ ਕਰ ਲੈਣੀ ਚਾਹੀਦੀ। ਲੈ ਮੁੜ ਕੇ ਪਤਾ ਕੀ ਕਹਿਣਗੇ? ਨਹੀਂ ਖੁਦਾ ਜਾਣਦਾ ਆ, ਆ ਤੂੰ ਕੱਖ ਨਹੀਂ ਜਾਣਦਾ, ਬੋਤਲ ਪੀਂਦਾ ਕਾਕਾ, ਤੂੰ ਕੱਖ ਨਹੀਂ ਜਾਣਦਾ, ਤੂੰ ਦੱਸਿਆ ਨਹੀਂ ਤੈਨੂੰ ਐਤਵਾਰ ਹਫ਼ਤੇ ਦੇ ਪਹਿਲੇ ਦਿਨ ਖੁਦਾ ਦੇ ਘਰ ਆਉਣਾ ਬੜਾ ਜ਼ਰੂਰੀ, ਦੱਸਿਆ ਨਹੀਂ?
ਆਮੇਨ।
ਤਾਂ ਮੁੜ ਕੇ ਦੀ ਖੁਦਾ ਤੇ ਜਾਣਦਾ ਹੀ ਆ ਨਾ, ਆ ਭੋਲੀਆਂ ਗੱਲਾਂ ਨਹੀਂ ਉਹਨੇ ਸੁਣਨੀਆਂ। ਕਹਿੰਦਾ ਮੈਂ ਜਾਣਦਾ, ਤੂੰ ਕੱਖ ਨਹੀਂ ਜਾਣਦਾ, ਚਰਚ ਕਦੀ ਨਹੀਂ ਗਿਆ, ਪਾਦਰੀ ਕੋਲੋਂ ਕਦੀ ਨਹੀਂ ਸੁਣਿਆ। ਚਰਚ ਤੇ ਮੈਂ ਜਾਂਦਾ ਸੀ, ਪਾਦਰੀ ਨੇ ਇਹਦੇ ਉੱਤੇ ਤਾਂ ਗੱਲਾਂ ਵਾਹਵਾ ਵਾਰੀ ਕੀਤੀਆਂ ਸੀ। ਫਿਰ ਫਿਰ ਮੈਂ ਆਪਣਾ ਅੰਗ ਰੱਖਾ ਆਪੇ ਹੀ ਪਾ ਲਿਆ ਉਧਰ।
ਢੀਠ ਜਿਹਾ ਬਣ ਕੇ।
ਇਹ ਕੰਮ ਨਹੀਂ ਚੱਲਣਾ,
ਓਹੋ।
ਇਹ ਕੰਮ ਚੱਲਣਾ
ਨਹੀਂ ਆ।
ਪੌਲਸ ਕਹਿੰਦਾ ਜੇ ਮੈਂ ਸਤਾਇਆ ਨਾ ਜਾਂਦਾ ਤਾਂ ਮਸੀਹ ਦਾ ਦਾਸ। ਮਸੀਹ ਵਿੱਚ ਆ ਕੇ ਰਿਸ਼ਤੇਦਾਰੀਆਂ ਕੋ ਗੱਲਾਂ ਸੁਣਨੀਆਂ ਪੈਂਦੀਆਂ, ਪਰਿਵਾਰ ਕੋ ਸੁਣਨੀਆਂ ਪੈਂਦੀਆਂ, ਆਂਢੀਆਂ ਗਵਾਂਢੀਆਂ ਕੋ ਸੁਣਨੀਆਂ ਪੈਂਦੀਆਂ, ਤੇ ਫਿਰ ਵੀ ਗੱਲਾਂ ਸੁਣ ਕੇ ਕਹਿਣਾ ਚਾਹੀਦਾ, ਯਹੋਵਾ ਤੇਰਾ ਧੰਨਵਾਦ ਹੋਵੇ, ਇਹ ਤੇਰੇ ਲਈ ਸਹੀਆਂ ਆ।
ਆਮੀਨ।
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 ਕਿੰਨੇ ਸਮਝ ਰਹੇ ਹੋ?
ਆਮੀਨ।
ਇਸ ਲਈ ਸਮਝਣਾ, ਬਾਈਬਲ ਦਾ ਪੇਜ ਫਟ ਗਿਆ, ਬਸ ਸਮਝਣਾ। ਇੱਥੇ ਹੁਣ ਇੱਕ ਚੀਜ਼ ਹੋਰ ਧਿਆਨ ਦਿਓ ਜਰਾ ਕੁ। ਅਜੇ ਤਾਂ ਆਦਮ ਹਵਾ ਨੇ ਸ਼ੁਰੂ ਕੀਤਾ, ਹੁਣ ਗਾਂਹ ਜਾ ਕੇ ਕਾਇਨ ਤੇ ਹਾਬਲ ਵੀ ਆਉਣਗੇ। ਹਾਲੇਲੂਇਆ। ਸਮਝਣਾ। ਤਦ ਅੱਠ ਨੌਵੀਂ ਆਇਤ, ਤਦ ਯਹੋਵਾ ਖੁਦਾ ਨੇ ਆਦਮੀ ਨੂੰ ਪੁਕਾਰ ਕੇ ਆਖਿਆ ਕਿ ਤੂੰ ਕਿੱਥੇ ਆ? ਕਿੰਨੇ ਦੁੱਖ ਵਾਲੀ ਗੱਲ ਆ। ਅੱਜ ਵੀ ਪਾਦਰੀ ਵਿਚਾਰਾ ਕਹਿੰਦਾ ਫਿਰਦਾ, ਮਗਰ ਤੁਰਿਆ ਫਿਰਦਾ, ਫੋਨ ਲਾਉਂਦਾ, ਫੋਨ ਨਹੀਂ ਚੁੱਕਦਾ, ਦੁਖੀ ਹੁੰਦਾ। ਬੋਲੋ। ਅੱਜ ਇੱਕ ਨੂੰ ਮੈਂ ਲਾਉਣ ਡਿਆ ਸੀ ਬੜੇ ਚਿਰ ਦਾ, ਤਿੰਨ ਚਾਰ ਪੰਜ ਫੋਨ ਕੀਤੇ, ਚੁੱਕੇ ਨਹੀਂ। ਜੇ ਕਰ ਲਈਏ ਤਾਂ ਨਹੀਂ ਚੁੱਕਦੇ, ਨਾ ਕਰੀਏ ਤਾਂ ਪਾਸਟਰ ਨੂੰ ਸਾਡਾ ਫਿਕਰ ਹੀ ਨਹੀਂ। ਇਹਨੂੰ ਵਿਚਾਰੇ ਨੂੰ, ਗਰੀਬ ਨੂੰ ਸਾਰੇ ਬੰਨੇ ਘੜੀਸਣਾ। ਹੈਲੋ, ਕਿੰਨੇ ਸਮਝ ਰਹੇ ਹੋ? ਸੁਣੋ ਧਿਆਨ ਨਾਲ ਮੇਰੇ ਭੈਣੋ ਤੇ ਭਰਾਵੋ, ਲਿਖਿਆ ਆ, ਉਸਨੇ ਆਖਿਆ ਕਿ ਤੇਰੀ ਆਵਾਜ਼ ਬਾਗ ਵਿੱਚ ਸੁਣ ਕੇ ਮੈਂ ਡਰ ਗਿਆ। ਯਹੋਵਾ ਦੀ ਤਾਂ ਆਵਾਜ਼ ਹੀ ਡਰਾ ਦਿੰਦੀ ਆ ਬੰਦੇ ਨੂੰ। ਜਿਹਨੇ ਗਲਤੀ ਕੀਤੀ ਨਾ, ਜਿਹਨੇ ਪਾਪ ਕੀਤਾ ਆ, ਯਹੋਵਾ ਦੀ ਆਵਾਜ਼ ਉਹਨੂੰ ਡਰਾਉਂਦੀ ਆ। ਮੈਨੂੰ ਨਹੀਂ ਪਤਾ ਇੱਥੇ ਕੀ ਗੱਲ ਆ, ਕੀ ਮਸਲਾ ਆ। ਕਿੰਨੇ ਆਮੀਨ ਕਹਿ ਸਕਦੇ ਆ? ਜਾਂ ਮੈਂ ਇਹ ਕਹਿ ਸਕਦਾ ਸੀ ਸਾਰੇ ਠੀਕ ਹੀ ਆ, ਕੋਈ ਸਾਡੇ ਵਿੱਚੋਂ ਗਲਤੀ ਕਰਨ ਵਾਲਾ ਹੈ ਤਾਂ ਹੀ ਤੁਹਾਨੂੰ ਆਵਾਜ਼ ਨੇ ਡਰਾਇਆ ਹੀ ਨਹੀਂ ਹੈਗਾ।
ਲੰਘੇ ਆ ਜੀ ਅਸੀਂ।
ਹਾਲੇਲੂਇਆ। ਆਮੀਨ ਕਹਿ ਸਕਦੇ ਹੋ?
ਆਮੀਨ।
ਮਾੜਾ ਜਿਹਾ ਜਲਦੀ ਨਾਲ ਹੱਥ ਉਠਾਉਣਾ, ਜਿਹੜਾ ਭਰਾ ਮਹਿਸੂਸ ਕਰਦਾ ਇਹ ਗੱਲ ਨੂੰ ਜ਼ਰੂਰੀ ਕਿ ਵਾਕਿਆ ਹੀ ਮੈਂ ਆਪਣੀ ਮਰਜ਼ੀ ਦਾ ਅੰਗ ਰਖਾ ਪਾ ਲਿਆ ਉਸ ਆਦਮ ਵਾਂਗ, ਆਪਣੀ ਮਰਜ਼ੀ ਦੇ ਮਾਲਕ ਬਣ।